ਦੀ ਵੱਧੀ ਵੈਲਕਮ ਮਹਿੰਗਾਈ ਆਮ ਜਨਤਾ ਦਾ ਲੱਕ ਤੋੜ ਰਹੀ ਹੈ ਪਹਿਲੇ ਸਬਜ਼ੀਆਂ ਚ ਦੁੱਗਣੇ ਭਾਅ ਵਧਨਾਂ ਮਹਿੰਗਾਈ ਨੇ ਬਾਜ਼ਾਰਾਂ ਵਿੱਚ ਹਾਹਾਕਾਰ ਮਚਾਈ ਹੁਣ ਸਰੋਂ ਦੇ ਤੇਲ ਦਾ 40 ਰੁਪਏ ਲੀਟਰ ਵਧਨ ਨਾਲ ਆਮ ਲੋਕਾਂ ਦੇ ਘਰਾਂ ਦੀ ਰਸੋਈ ਸਬਜ਼ੀ ਬਣਾਉਣਾ ਔਖਾ ਕਰ ਦਿੱਤਾ ਮਾਮਲਾ ਹੈ ਕਿ ਹਰ ਘਰ ਦੀ ਰਸੋਈ ਵਿੱਚ ਇਸਤੇਮਾਲ ਹੋਣ ਵਾਲਾ ਸਰੋਂ ਦਾ ਤੇਲ 40 ਰੁਪਏ ਲੀਟਰ ਪਿਛਲੇ 20 ਦਿਨਾਂ ਤੋਂ ਵੱਧ ਗਿਆ ਸਰੋਂ ਦਾ ਤੇਲ ਵਧਨ ਨਾਲ ਆਮ ਲੋਕਾਂ ਦੀ ਜੇਬਾਂ ਤੇ ਆਰਥਿਕ ਬੋਝ ਪੈ ਗਿਆ ਮੇਰਾ ਨਾਮ ਸ਼ੰਮੀ ਦੁਆ ਜੀ ਜਿਵੇਂ ਕਿ ਮਹਿੰਗਾਈ ਦਿਨ ਬਦਲ ਬਦਤੀ ਜਾ ਰਹੀ ਹੈ ਕੀ ਕਹਿਣਾ ਕਹਿੰਦੇ ਮਹਿੰਗਾਈ ਦੇਖੋ ਜੀ ਸਰਕਾਰਾਂ ਨੂੰ ਕੰਟਰੋਲ ਕਰਨਾ ਚਾਹੀਦਾ ਜੀ ਚਾਹੇ ਸੈਂਟਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਹੈ ਇਹਨਾਂ ਨੂੰ ਬੇਰੋਜ਼ਗਾਰੀ ਖਤਮ ਕਰਨੀ ਚਾਹੀਦੀ ਹੈ ਬੇਰੋਜ਼ਗਾਰੀ ਵਧੀ ਜਾਂਦੀ ਹੈ ਕੰਮ ਘਟੀ ਜਾਂਦੇ ਆ ਬਾਜ਼ਾਰ ਦੇ ਵਿੱਚ ਤੁਸੀਂ ਦੇਖੋ ਕੰਮ ਹੈ ਨਹੀਂ ਠੀਕ ਹੈ ਜੀ ਬੱਚੇ ਬਾਹਰ ਜਾਈ ਜਾਂਦੇ ਆ ਮਹਿੰਗਾਈ ਉਸ ਤੋਂ ਉੱਤੇ ਹੋਈ ਪਈ ਹੈ ਸਮਝ ਤੋਂ ਬਾਹਰ ਆ ਵੀ ਹਾਲਾਤ ਕੀ ਬਣ ਜਾਂਦੇ ਨੇ ਜਿਵੇਂ ਕਿ ਪਹਿਲਾਂ ਸਬਜ਼ੀਆਂ ਸੀ ਤੇ ਹੁਣ ਸਭ ਤੋਂ ਤੇਲ ਦਾ ਰੇਟ ਵੱਧ ਚੁੱਕਿਆ ਘਰ ਦੀ ਰਸੋਈ ਤੇ ਬੋਝ ਪੈਂਦਾ ਆਰਥਿਕ ਬੋਝ ਪੈਂਦਾ ਪਰਿਵਾਰ ਤੇ ਬਿਲਕੁਲ ਜੀ ਸੋਈ ਦਾ ਸਾਰਾ ਬਜਟ ਹੀ ਲਿਆ ਪਿਆ ਜੀ ਇੱਕ ਮੀਡੀਓਕਰ ਫੈਮਲੀ ਵੀ ਆਪਣਾ ਘਰ ਚਲਾਉਣ ਨੂੰ ਸੰਘਰਸ਼ ਕਰ ਰਹੀ ਹੈ ਗਰੀਬ ਆਦਮੀ ਤੁਸੀਂ ਸੋਚ ਕੇ ਦੇਖੋ ਜੇ ਤੁਸੀਂ ਇੱਕ ਰੇੜੀ ਤੇ ਸਬਜ਼ੀ ਲੈਣ ਚੱਲ ਜਓ ਔਰ ਬੱਚਿਆਂ ਨੂੰ ਤੁਸੀਂ ਕਹੋ ਵੀ ਫਰੂਟ ਲੈ ਦੀਏ ਨਾਲ ਤੁਸੀਂ ਫੌਲ ਨਹੀਂ ਕਰ ਸਕਦੇ ਇਹ ਹਾਲਾਤ ਹੋਏ ਪਏ ਨੇ ਸਰਕਾਰਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ ਬਹੁਤ ਹੀ ਗੰਭੀਰ ਮੁੱਦਾ ਤੁਸੀਂ ਅੱਜ ਚੱਕਿਆ ਹੈ ਅਸੀਂ ਤੁਹਾਡੇ ਨਾਲ ਸਹਿਮਤ ਹਾਂ ਬਟ ਇਹਦੇ ਤੇ ਐਕਸ਼ਨ ਹੋਣਾ ਚਾਹੀਦਾ ਧੰਨਵਾਦ ਜੀ ਮਹਿੰਗਾਈ ਮਹਿੰਗਾਈ ਬਹੁਤ ਹੋਈ ਹੋਈ ਹੈ ਅੱਜ ਦੇ ਟਾਈਮ ਤੇ ਤੇਲ ਜੀ ਸਭ ਤੋਂ ਜ਼ਿਆਦਾ ਮਹਿੰਗਾਈ ਹੋਈ ਹੈ ਆਲੂ ਪਿਆਜ਼ ਇੰਨੇ ਮਹਿੰਗੇ ਹੋਏ ਹੋਏ ਨੇ ਗਰੀਬ ਬੰਦਾ ਕੀ ਕਰੂਗਾ ਜਿਹੜਾ ਸਾਡੇ ਵਰਗੇ ਬੰਦੇ ਕੀ ਕਰਨਗੇ ਕਿੱਥੋਂ ਲਿਆਣਗੇ ਤੇ ਕਿੱਥੋਂ ਖਾਣਗੇ ਕਿੱਥੋਂ ਬੱਚੇ ਪਾਲਣਗੇ ਆਪਣੇ ਸਭੀ ਦੇ ਰੇਟ ਵੀ ਕਾਫੀ ਮਹਿੰਗੇ ਹੋ ਗਏ ਨੇ ਹਾਂਜੀ ਸਬਜ਼ੀਆਂ ਦਾ ਰੇਟ ਪਹਿਰੇ ਤੇ ਜਿਹੜੀ 10 ਰੁਪਏ ਸਬਜ਼ੀ ਪਿਓ ਅੱਜ ਕੱਲ 50-70 ਰੁਪਏ ਤੱਕ ਪਹੁੰਚੀ ਹੋਈ ਆ ਸਾਡੇ ਵਰਗੇ ਬੰਦੇ ਕਿੱਥੋਂ ਲੈ ਕੇ ਆਣਗੇ ਨੀ ਇਹ ਮਹਿੰਗੀਆਂ ਸਬਜ਼ੀਆਂ ਕੀ ਖਾਵਾਂਗੇ ਅਸੀਂ ਘਰ ਘਰ ਤੇ ਚੁੱਲਾ ਚਲਾਉਣਾ ਕਿੰਨਾ ਮਹੌਸਲਾ ਕਿਉਂ ਘਰ ਦਾ ਚੁੱਲਾ ਚਲਾਉਣਾ ਅੱਜ ਦੇ ਟਾਈਮ 'ਚ ਬਹੁਤ ਔਖਾ ਹੋਇਆ ਹੋਇਆ ਆ ਪਰ ਖਾਣ ਦੇ ਵਿੱਚ ਜਿਹੜੀ ਆ ਕੋਈ ਤਾਸੀ ਚੀਜ਼ਾਂ ਜਗੀਆਂ ਖਾਣ ਪੀਣ ਵਾਲੀਆਂ ਇਹ ਕਿਉਂ ਮਹਿੰਗੀਆਂ ਕਿੱਥੇ ਹਾਂਜੀ ਖਾਣ ਪੀਣ ਵਾਲੀਆਂ ਚੀਜ਼ਾਂ ਵੀ ਬਹੁਤ ਮਹਿੰਗੀਆਂ ਕੀਤੀਆਂ ਗਈਆਂ ਨੇ ਇਹਨਾਂ ਦੇ ਰੇਟ ਵੀ ਬਹੁਤ ਜ਼ਿਆਦਾ ਵਧ ਗਏ ਨੇ ਸਰਕਾਰ ਨੂੰ ਵੀ ਇਹ ਕਰਨ ਸਰਕਾਰ ਨੂੰ ਇਹ ਹੀ ਅਪੀਲ ਕਰਾਂਗੇ ਕਿ ਇਹਨਾਂ ਦੇ ਰੇਟ ਜੈਨੂਅਲ ਕਿਤੇ ਜਾਂ ਤਾਂ ਕਿ ਜੋ ਸਾਡੇ ਵਰਗੇ ਗਰੀਬ ਬੰਦੇ ਨੇ ਉਹ ਇਹਦਾ ਲਾਭ ਉਠਾ ਸਕਣ। ਪੁਸ਼ਪਰਨ ਮਹਿੰਗਾਈ ਹੋ ਰਹੀ ਆ ਕਿਵੇਂ ਦੇਖਦੇ। ਮੰਗਾਈ ਨੂੰ ਅਸੀਂ ਮੰਦੇ ਨਜ਼ਰ ਹੀ ਦੇਖ ਰਹੇ ਹਾਂ ਕਿਉਂਕਿ ਜਦ ਮੰਗਾਈ ਆ ਬਹੁਤ ਜ਼ਿਆਦਾ ਵੱਧ ਗਈ ਆ ਹਰ ਇੱਕ ਚੀਜ਼ ਦੀ ਕੀਮਤ ਦੁੱਗਣੀ ਤਗਣੀ ਹੋ ਰਹੀ ਆ ਜਿਹੜੀ ਕਿ ਜਨਤਾ ਦੀ ਜੇਬ ਤੋਂ ਬਾਹਰ ਆ 2-300 ਰੁਪਏ ਦੀ ਦਿਹਾੜੀ ਕਮਾਉਣ ਦਾ। ਦੇਵ ਦਾ 500 ਖਰਚ ਆਇਆ ਉਹ ਆਪਣੇ ਬੱਚਿਆਂ ਨੂੰ ਕਿਵੇਂ ਪਾਲ ਸਕਦਾ ਹੈ ਹੈਨਾ ਗਰੀਬ ਤਾਂ ਚੁੱਲਾ ਬੜਨਾ ਵੀ ਬਹੁਤ ਮੁਸ਼ਕਲ ਹੋ ਗਿਆ ਹਾਦੀ ਬਲ ਸਭ ਦੀਆਂ ਲੱਤ ਤਾਂ ਹੋ ਗਈਆਂ ਜਿਹੜੇ ਕਿ ਬੰਦਾ ਆਪਣੀ ਪਹੁੰਚ ਤੋਂ ਬਾਹਰ ਹੋ ਗਈਆਂ ਖਰੀਦਣੀਆਂ ਪਿਆਜ਼ ਆਲੂ ਲਾ ਲੋ ਤੇ ਸਰੋਂ ਦਾ ਤੇਲ ਲਾ ਲੋ ਇੱਕ ਦਮ 40 40 ਰੁਪਏ ਹੋਰ ਵਧਾ ਦਿੱਤਾ ਗਿਆ ਹੈ ਹੈਨਾ ਪਹਿਲਾਂ ਇਹਨਾਂ ਨੇ ਨੋਟਬੰਦੀ ਕਰਤੀ ਜਦ ਜਨਤਾ ਕਮਜ਼ੋਰ ਹੋ ਗਈ ਉਹ ਤੋਂ ਬਾਅਦ ਫਿਰ ਇਹਨਾਂ ਨੇ ਲਾਕਡਾਊਨ ਲੱਗ ਗਿਆ ਜਦ ਬੰਦੇ ਸਾਰੇ ਵਿਚਾਰੇ ਕਮਜ਼ੋਰ ਹੋ ਗਏ ਉਹਨਾਂ ਦੇ ਰੋਜ਼ਗਾਰ ਖਤਮ ਹੋ ਗਏ ਫਿਰ ਪੜ੍ਹੇ ਲਿਖੇ ਬੱਚੇ ਜਿਹੜੇ ਨੇ ਜਿਨ੍ਹਾਂ ਨੇ ਨੌਕਰੀਆਂ ਕੱਢੀਆਂ ਜਾਂਦੀਆਂ ਨੇ ਪਰ ਉਹਨਾਂ ਨੂੰ ਮਿਲਦੀਆਂ ਨਹੀਂ ਫਿਰ ਉੱਥੇ ਇਹਨਾਂ ਦਾ ਵੇਲਵਾ ਪਾ ਜਾਂਦਾ ਕੋਈ ਐਸਸੀ ਆ ਕੋਈ ਵੀਸੀ ਆ ਕੋਈ ਜਰਨਲ ਹੈਨਾ ਤੇ ਇਸ ਕਰਕੇ ਸਾਡ ਨੂੰ ਤਾਂ ਅਸਥਾਈ ਚਾਹੁੰਦੇ ਆ ਕਿ ਜਨਤਾ ਵਾਸਤੇ ਸਰਕਾਰ ਨੂੰ ਕੁਝ ਨਾ ਕੁਝ ਸੋਚਣਾ ਚਾਹੀਦਾ ਇਹ ਬਾਹਰਲੇ ਦੇਸ਼ਾਂ 'ਚ ਇਹ ਕੰਮ ਨਹੀਂ ਹੈਗਾ ਜਿਹੜਾ ਕਿ ਸਾਡੇ ਪੰਜਾਬ ਦੇ ਵਿੱਚ ਹੋ ਰਿਹਾ ਆ ਪਰ ਪੰਜਾਬ ਦੇ ਵਿੱਚ ਜ਼ਿਆਦਾਤਰ ਲੋਕ ਵਿਚਾਰੇ ਹੈਂਕ ਕਰਦੇ ਤਾਂ ਮਿਹਨਤ ਨੇ ਤਾਂ ਹੀ ਬੱਚੇ ਵਿਚਾਰੇ ਬਾਹਰ ਬਾਜਦੇ ਨੇ ਜਾਤ ਉਹਨਾਂ ਨੂੰ ਇੱਥੇ ਕੋਈ ਨੌਕਰੀ ਨਹੀਂ ਮਿਲਦੀ ਹੈਗੀ ਚਲੋ ਹੋਰ ਨਹੀਂ ਬਾਹਰ ਜਾ ਕੇ ਬੱਚੇ ਆਪਣੇ ਆਪਣੀ ਰੋਟੀ ਜੋਗੇ ਦਾ ਹੋ ਜਾਂਦੇ ਨੇ ਆਪਣਾ ਕਮਾਉਂਦੇ ਨੇ ਖਾਂਦੇ ਚਾਹੇ ਉਹ ਵੀ ਵਿਚਾਰੇ ਇੱਥੋਂ ਦੇਲ ਜੁਗਾਰ ਹੋ ਕੇ ਹੀ ਜਾਂਦੇ ਨੇ ਜ਼ਮੀਨਾਂ ਵੇਚ ਕੇ ਘਰ ਵੇਚ ਕੇ ਕਿ ਉਹ ਵੀ ਉੱਥੇ ਜਾ ਕੇ ਕਈ ਵਿੱਚ ਰਹਿ ਜਾਂਦੇ ਨੇ ਜਿਹੜੇ ਕੋਈ ਰੋਲ ਨਹੀਂ ਕੀ ਲੈਂਦੇ ਮਹਿੰਗਾਈ ਹੋਰ ਇਹ ਕਾਲੀ ਜਿਹੜੇ ਨੌਜਵਾਨ ਬਾਹਰ ਜਾਦੇ ਹਾਂ ਇਹ ਮਹਿੰਗਾਈ ਕਰਕੇ ਜਾਂ ਨੌਕਰੀਆਂ ਕਰਕੇ ਪੜ੍ਹੇ ਲਿਖੇ ਬੱਚੇ ਨੇ ਉਹਨਾਂ ਨੂੰ ਕੋਈ ਨੌਕਰੀ ਨਹੀਂ ਸਰਕਾਰ ਨੌਕਰੀਆਂ ਘੜਦੀ ਆ ਬੱਚੇ ਜਾੜਾ ਨੇ ਉਸ ਕਰਕੇ ਸਰਕਾਰ ਆਪਣੀਆਂ ਜੇਬਾਂ ਦਾ ਭਰ ਲੈਂਦੀ ਆ ਉਹਨਾਂ ਦੇ ਫੀਸਾਂ ਦੇ ਨਾਲ ਠੀਕ ਆ ਪਰ ਉਹਨਾਂ ਨੂੰ ਕੋਈ ਕੰਮ ਨਹੀਂ ਮਿਲਦਾ ਨਿਕਲਦੇ ਹੀ ਉਹਨਾਂ ਨੂੰ ਇੱਕ ਨੌਕਰੀ ਮਿਲਣੀ ਚਾਹੀਦੀ ਆ ਕਿ ਆਈ ਘਰ ਪਰਤੀ ਇੱਕ ਇੱਕ ਬੰਦੇ ਨੂੰ ਨੌਕਰੀ ਦਿੱਤੀ ਜਾਵੇ ਤੇ ਉਹਨਾਂ ਨੂੰ ਕੋਈ ਨਾ ਕੋਈ ਉਹਨਾਂ ਦਾ ਇੰਤਜ਼ਾਮ ਹੀ ਕਰਨਾ ਚਾਹੀਦਾ ਹੈ ਨਾ ਤੇ ਹੁਣ ਕੀ ਜੈਸਾ ਨੇ ਹਸਤਾਈ ਗੱਲਿਆ ਕਿ ਮੰਗਾਈ ਨੂੰ ਘਟ ਕੀਤਾ ਜਾਵੇ ਅਤੇ ਹਰ ਇੱਕ ਬੰਦੇ ਦੀ ਮਦਦ ਕੀਤੀ ਜਾਵੇ ਤਾਂ ਕਿ ਜਿਹੜਾ ਸਾਡਾ ਪੰਜਾਬ ਖਾਲੀ ਨਾ ਹੋਵੇ ਇਹਦੇ ਬੱਚੇ ਬਾਹਰ ਜਾਂਦੇ ਨੇ ਉਹਨਾਂ ਨੂੰ ਰੋਜ਼ਗਾਰ ਇੱਥੇ ਵੀ ਮਿਲ ਸਕਦਾ ਬੁਝਾਰੇ ਨੇ ਆਪਣਾ ਪਰਿਵਾਰ ਨੂੰ ਛੱਡ ਕੇ ਵਿਛੜਦੇ ਜਾਂਦੇ ਨੇ ਬਾਹਰ ਵੀ ਹਾਲਾਤ ਹੁਣ ਅੱਗੇ ਵਾਲੇ ਨਹੀਂ ਰਹਿਣਗੇ ਜੀ ਇਹ ਨਾਮ ਤੋਂ ਜੀ ਸ਼ਾ ਸ਼ਰਮਾ ਜੀ ਜਿਹੜਾ ਚੰਦੋਂ ਤੋਂ ਮਹਿੰਗਾਈ ਵਧ ਰਹੀ ਹੈ ਮਹਿੰਗਾਈ ਦੇ ਨਾਲ ਸਾਰਾ ਬਜਟ ਖੱਲੇ ਜਾਂਦਾ ਜੀ ਸਾਰਾ ਬਜਟ ਖੱਲੇ ਜਾਂਦਾ ਵਾ ਉਹ ਜਿਨ੍ਹਾਂ ਦੀ 8000 ਸੈਲਰੀ ਹੈ 10000 ਸੈਲਰੀ ਹੈ ਉਹ ਕਰਦਾ ਗੁਜ਼ਾਰਾ ਕਿਵੇਂ ਕਰ ਸਕਦੇ ਆ ਤੁਸੀਂ ਆਪਾਂ ਗੈਸ ਲਗਾ ਲਓ ਮੇਕੀ ਹੁਣ ਜੋ ਸਰਹਮ ਤੇਲ ਵਧੀ ਆ ਬਿਲਕੁਲ ਜੀ ਬਿਲਕੁਲ ਸਰਹਮ ਤੇਲ ਵਧਣ ਨਾਲ ਹੋਰ ਸਬਜ਼ੀਆਂ ਦੇ ਡੇਟੇ ਵਧੇ ਹੋਏ ਨੇ ਜੀ ਉਹਦੇ ਕਰਕੇ ਹਰ ਇੱਕ ਚੀਜ਼ ਦਾ ਮਤਲਬ ਬਜਟ ਹਿੱਲਦਾ ਹੀ ਹਿੱਲਦਾ ਹੈ ਜੀ ਚਾਹ ਤੁਸੀਂ ਸਬਜ਼ੀਆਂ ਨਾਲ ਕੁਝ ਵੀ ਲਗਾ ਲਓ ਰਾਸ਼ਨ ਮਾਲੀ ਲਗਾ ਲਓ ਹਰੇਕ ਦੀ ਜੀਵ ਤੇ ਬਹੁਤਾ ਪੈੰਡੀ ਮਿਲਦਾ ਜੀ ਪਰ ਮਹਿੰਗਾਈ ਦੇ ਨਾਤੇ ਸਰਕਾਰੋਂ ਪਾਣੀ ਚਾਹੀਦੇ ਤੇ ਕੇਂਦਰ ਸਰਕਾਰ ਦੀ ਕਦਰ ਬਿਲਕੁਲ ਬਹੁਤ ਜ਼ਰੂਰੀ ਹੈ ਜੀ ਇਹ ਰੋਲ ਤਾਂ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਕਿਉਂਕਿ ਮਿਡਲ ਕਲਾਸ ਦਾ ਮੰਨ ਲਾ ਕਿ ਜਿਹਦੇ 10000 ਸੈਲਰੀ ਉਹ ਘਰ ਦਾ ਗੁਜ਼ਾਰਾ ਕਿੱਦਾਂ ਕਰ ਲੂਗਾ ਤੁਸੀਂ ਆਪ ਇਹ ਸੋਚੋ ਥੋੜੀ ਦੇਰ ਥੋੜੇ ਦਿਨਾਂ ਦਾ ਤੇ ਲਾਰਜ ਹੋ ਜਾਣੇ ਬਿਲਕੁਲ ਬਿਲਕੁਲ ਇਹ ਸੋਚਣਾ ਮੈਨਾ ਜੀ ਗਵਰਨਮੈਂਟ ਨੂੰ ਕਿਉਂਕਿ ਮੇਰਾ ਹਰ ਇੱਕ ਵੀ ਹੁਣ ਮੈਂ ਉਹ ਮੈਰਿਜ ਨਹੀਂ ਕਰ ਸਕਦਾ ਹੈਗਾ ਉਹ 8000 ਤੇ ਕੋਈ ਜੋਬ ਕਰਦਾ ਕੋਈ 10000 ਤੇ ਕਰਦਾ ਵਾ ਕਿੱਦਾਂ ਕਰਦਾ ਗੁਜ਼ਾਰਾ ਚਲਾ ਲੂਗਾ ਬੱਚੇ ਨੂੰ ਪੜਾਊਗਾ ਕਿੱਦਾਂ ਖਾਚਾ ਚਲਾਊਗਾ ਕੀ ਮੰਗਤਾ ਬਣ ਮੰਗੇ ਇਹ ਰੇਡ ਬਿਲਕੁਲ ਘਟਾਉਣੇ ਚਾਹੀਦੇ ਨੇ ਗਵਰਨਮੈਂਟ ਖੁਦ ਨੂੰ ਸੋਚਣਾ ਚਾਹੀਦਾ ਜੀ ਇਹ